ਤੁਸੀਂ ਦੇਖ ਸਕਦੇ ਹੋ ਕਿ ਨਰਿੰਦਰ ਤੋਮਰ ਭਾਈ ਜੋ ਕਿ ਪੈਦਲ ਯਾਤਰਾ ਕਰਦੇ ਹੋਏ ਵੈਦੋ ਮੰਡੀ ਸੇ ਆਏ हैं, ਹਰਿਆਣਾ ਪੰਜਾਬ ਵਿੱਚ ਜਾਂਦੇ।
ਸਭ ਤੋਂ ਪਹਿਲਾਂ ਤੋਮਰ ਜੀ ਬ੍ਰਦਰ ਦਾ ਮੈਂ ਸਭ ਤੋਂ ਜ਼ਿਆਦਾ ਧੰਨਵਾਦ ਕਰਦਾ, ਕਿਉਂਕਿ ਜਿਹੜਾ ਇਹਨਾਂ ਨੇ ਉਪਰਾਲਾ ਅੱਜ ਚੱਲਿਆ ਹੈ, ਸ਼ਾਇਦ ਪੰਜਾਬ ਜਾਂ ਹਰਿਆਣੇ 'ਚ ਅੱਜ ਤੱਕ ਕਿਸੇ ਨੇ ਨਹੀਂ ਕਰਿਆ, ਕਿਉਂਕਿ ਇੱਥੇ ਪਤਾ ਲੱਗਦਾ ਹੈ ਕਿ ਕਿਹਦੀ ਮਾਂ ਨੇ ਕਿੰਨਾ ਦੁੱਧ ਪਿਆਇਆ। ਇਹ ਪਹਿਲਵਾਨ ਨੇ ਅੱਜ ਸਾਬਿਤ ਕਰਿਆ ਹੈ ਕਿ ਆਪਦੇ ਸਰੀਰ ਨੂੰ ਸਾਂਭਣਾ ਤੇ ਨਸ਼ਿਆਂ ਤੋਂ ਦੂਰ ਰਹਿਣਾ, ਇਹ ਅੱਜ ਜਾਗਦੀ ਮਿਸਾਲ ਨੇ ਬਿਲਕੁਲ ਕਿ ਪੂਰੇ ਹਰਿਆਣੇ ਚੋਂ ਜਿਹੜੀ ਇੱਕ ਬੋਗੀ ਖਿੱਚ ਕੇ ਲਿਆਏ ਨੇ। ਤੇ ਇਹ ਬਹੁਤ ਬੜਾ ਇੱਕ ਸੰਦੇਸ਼ ਹੈ ਯੁਵਾ ਨੂੰ ਕਿ ਉਹ ਸਪੋਰਟਸ ਵੱਲ ਜਾਣ ਤੇ ਆਪਣੇ ਸਰੀਰਾਂ ਨੂੰ ਸਾਂਭਣ ਤੇ ਜਿਹੜੀ ਐਸ਼ੋ ਆਰਾਮ ਦੀ ਜਿਹੜੀ ਜ਼ਿੰਦਗੀ ਹੈ ਉਹਨੂੰ ਤਬਦੀਲ ਕਰਨ, ਉਹਨੂੰ ਮੋੜ ਕੇ ਆਪਣੇ ਜਿਹੜੇ ਸਰੀਰ ਨੂੰ ਹੈ ਇਹੋ ਜਿਹੇ ਲੇਖੇ ਲਾਣ ਕਿ ਹਮੇਸ਼ਾ ਬਿਮਾਰੀਆਂ ਤੋਂ ਦੂਰ ਰਹੇ। ਅਤੇ ਸਭ ਤੋਂ ਬੜਾ ਇਹਨਾਂ ਦਾ ਜਿਹੜਾ ਸੰਦੇਸ਼ ਹੈ ਉਹ ਇਹ ਹੈ ਕਿ ਨਸ਼ਿਆਂ ਦੇ ਖਿਲਾਫ, ਕਿ ਜਿਹੜਾ ਅੱਜ ਦਾ ਯੁਵਾ ਹੈ ਉਹ ਨਸ਼ਿਆਂ 'ਚ ਇੰਨਾ ਡੁੱਬ ਗਿਆ ਹੈ ਕਿ ਉਹ ਹਰ ਇੱਕ ਚੀਜ਼ ਨੂੰ ਭੁੱਲ ਗਿਆ, ਆਪਣੇ ਮਾਂ-ਬਾਪ ਨੂੰ ਵੀ ਭੁੱਲ ਗਿਆ, ਇੱਥੋਂ ਤੱਕ ਕਿ ਉਹ ਨਸ਼ੇ ਵੱਲ ਜਾ ਕੇ ਗਲਤ ਕੰਮਾਂ 'ਚ ਪੈ ਗਿਆ। ਕੁਛ ਜੇਲ੍ਹਾਂ 'ਚ ਜਾ ਚੁੱਕੇ ਨੇ ਤੇ ਕੁਛ ਰਹਿੰਦੀ ਖੁੰਦੀ ਜਿਹੜੀ ਸਾਡੀ ਜਨਰੇਸ਼ਨ ਹੈ ਉਹ ਮਾੜੇ ਕੰਮਾਂ 'ਚ ਪੈ ਗਈ ਹੈ। ਤੇ ਅਸੀਂ ਇਹੀ ਇਹਨਾਂ ਦਾ, ਤੋਮਰ ਭਾਈ ਦਾ ਧੰਨਵਾਦ ਕਰਦੇ ਹਾਂ ਕਿ ਜਿਹੜਾ ਉਪਰਾਲਾ ਕਰਿਆ ਅੱਜ ਇਹਨਾਂ ਨੇ ਹਰਿਆਣਾ 'ਚ, ਅੱਜ ਨਿਕਲ ਕੇ ਪੰਜਾਬ ਦੇ ਵਿੱਚ ਬਾਰਡਰ ਅੱਜ ਇਹਨਾਂ ਨੇ ਕ੍ਰੋਸ ਕਰਿਆ, ਸਾਨੂੰ ਬਹੁਤ ਵਧੀਆ ਲੱਗਿਆ। ਅੱਜ ਸਾਰੇ ਮੇਰੇ ਭਰਾ ਨੇ ਜਿੰਨੇ ਵੀ, ਇਹਨਾਂ ਨੇ ਅੱਜ ਇਹਨਾਂ ਨੂੰ ਸਨਮਾਨਿਤ ਕੀਤਾ ਹੈ ਤੇ ਇਹਨਾਂ ਨੇ ਹੁਣ ਹਰਿਆਣਾ ਤੋਂ ਨਿਕਲ ਕੇ ਪੰਜਾਬ ਬਠਿੰਡਾ ਵੱਲ ਨੂੰ ਆਪਣਾ ਰੁਖ ਕੀਤਾ ਹੈ। ਤੇ ਮੈਂ ਚਾਹਨਾ ਕਿ ਪੰਜਾਬ ਦੇ ਜਿੰਨੇ ਵੀ ਵਸਨੀਕ ਨੇ, ਇਹਨਾਂ ਦਾ ਬਹੁਤ ਬੜਾ ਜਿਹੜਾ ਉਪਰਾਲਾ ਹੈ ਉਹਨੂੰ ਕਾਮਯਾਬ ਕਰਾਉਣ। ਤੇ ਜਿਹੜੇ ਨਵੇਂ ਯੁਵਾ ਨੇ ਉਹਨਾਂ ਨੂੰ ਮੈਂ ਜਾਗਰੂਕ ਕਰਨਾ ਚਾਹਨਾ ਇੱਕ ਚੀਜ਼ ਦੀ ਕਿ ਇਹਨਾਂ ਦਾ ਜਿਹੜਾ ਸਿਸਟਮ ਇਹ ਲੈ ਕੇ ਚੱਲੇ ਨੇ, ਉਸ ਰਸਤੇ ਤੇ ਜੇ ਆਪਾਂ 5% ਵੀ ਚੱਲਦੇ ਹਾਂ ਤਾਂ ਆਪਣੇ ਜੀਵਨ